ਵਾਹਿਗੁਰੂ ਸ਼ਬਦ ਦੀ ਸਿਫਤ ਸਲਾਹ, ਵਾਹ ਗੁਰੂ ਜਿਹੜਾ ਗੂ ਹੈ, ਉਹ ਹਨੇਰੇ ਨੂੰ, ਉਹ ਧਰਤੀ ਦੇ ਵਿੱਚ ਉਹ ਹਨੇਰੇ ਤੋਂ ਦੂਰ ਕਰਨ ਵਾਲਾ ਉਹ ਗੁਰੂ ਜਿਹੜਾ ਤੁਹਾਡੇ ਅਗਿਆਨਤਾ ਦੇ ਹਨੇਰੇ ਚੋਂ ਜੋਤ ਦਾ ਪ੍ਰਕਾਸ਼ ਕਰ ਦੇਵੇ ਤੇ ਤੁਹਾਨੂੰ ਧਰਮ ਦੇ ਨਾਲ ਜੋੜ ਕਰਕੇ ਸਿੱਧਾ ਤੁਹਾਡੀ ਆਤਮਾ ਦੀ ਪ੍ਰਧਾਨਤਾ ਤੁਹਾਡੀ ਸੁਰਤ ਕਰੇ ਤੇ ਪਰਮਾਤਮਾ ਦੀ ਪ੍ਰਧਾਨਤਾ ਉਹ ਸ਼ਬਦ ਕਰੇ, ਤੇ ਉਹ ਸ਼ਬਦ ਔਰ ਸੁਰਤ ਦੇ ਮੇਲ ਨੂੰ ਕਰਨਾ ਹੀ ਵਾਹਿਗੁਰੂ ਆ। ਤਾਂ ਹੀ ਆਤਮਾ ਪਰਮਾਤਮਾ ਵਿੱਚ ਇਹ ਹੈ ਵਾਹਿਗੁਰੂ ਸ਼ਬਦ। ਇਹਦੇ ਵਿੱਚ ਕਿਤੇ ਵੀ ਕੋਈ ਸਭਿਅਤਾ ਇਨਕਲੂਡਡ ਨਹੀਂ ਆ, ਪਾਰਟਿਕੂਲਰ ਕੋਈ ਸਭਿਅਤਾ ਇਨਕਲੂਡਡ ਨਹੀਂ ਆ, ਇਹ ਸਾਰਿਆਂ ਲਈ। ਪਰ ਇਹ ਸਾਰਿਆਂ ਨੂੰ ਸਮਝਾਉਣ ਦੇ ਲਈ ਪਹਿਲਾਂ ਤੁਹਾਨੂੰ ਸਾਹਮਣੇ ਵਾਲੇ ਦਾ ਪਤਾ ਹੋਣਾ ਚਾਹੀਦਾ ਕਿ ਉਹ ਐਕਚੁਅਲ 'ਚ ਪਹਿਲਾਂ ਸਾਰੀ ਲਾਈਫ ਉਹਨੇ ਜ਼ਿੰਦਗੀ 'ਚ ਕੀ ਜੀਆ ਹੈ, ਕੀ ਪੜ੍ਹਿਆ, ਕੀ ਸੁਣਿਆ, ਠੀਕ ਹੈ। ਹੁਣ ਜਿਹੜਾ ਕੋਈ ਕਿਸਾਨੀ ਕਰ ਰਿਹਾ, ਗੁਰੂ ਸਾਹਿਬ ਨੇ ਉਹਨੂੰ ਸਿੱਧਾ ਜਾ ਕੇ ਜਿਵੇਂ ਆਮ ਸਿੱਧਾਂ ਨਾਲ ਗੋਸ਼ਟ ਕੀਤੀ, ਉਹ ਗੋਸ਼ਟ ਉਹਦੇ ਨਾਲ ਨਹੀਂ ਕੀਤੀ, ਜ਼ਿਮੀਂਦਾਰ ਨਾਲ ਨਹੀਂ ਕੀਤੀ, ਕਿਸਾਨੀ ਕਰਨ ਵਾਲੇ ਨਾਲ ਨਹੀਂ ਕੀਤੀ। ਉਹਦੇ ਨਾਲ ਜਾ ਕੇ ਉਹਨੂੰ ਓਨਾ ਕੁ ਸੁਨੇਹਾ ਦਿੱਤਾ ਜਿੰਨੀ ਕੁ ਉਹਨੂੰ ਲੋੜ ਸੀ। ਮਨ ਹਾਲੀ ਕਿਰਸਾਨੀ ਕਰਨੀ, ਸਰਮ ਪਾਣੀ ਤਨ ਖੇਤ। ਹੁਣ ਉਹ ਖੇਤਾਂ ਨਾਲ ਕਰ, ਖੇਤਾਂ ਦੀ ਐਗਜ਼ਾਮਪਲ ਦਊਂਗਾ ਨਾ। ਹੁਣ ਜਿਹੜੇ ਬੰਦੇ ਜੈ ਸ਼੍ਰੀ ਰਾਮ ਸਾਰਾ ਕੁਝ ਕਰਦੇ ਪਏ, ਰਾਮਚੰਦਰ ਜੀ ਦਾ ਉਹ ਸਾਰਾ ਰਾਮ ਮੰਦਿਰ ਬਣਾ ਰਹੇ, ਇੰਨਾ ਸਾਰਾ ਕੁਝ, ਆਪਸ 'ਚ ਫਿਰ ਵੀ ਲੜੀ ਜਾ ਰਹੇ। ਇਸ ਵਕਤ ਤਾਂ ਉਹਨਾਂ ਦਾ ਹੀ ਮੰਤਰੀ ਹੈ, ਉਹਨਾਂ ਦਾ ਹੀ ਰਾਜ ਹੈ, ਫਿਰ ਵੀ ਉਹ ਕਹਿੰਦੇ ਹਿੰਦੂ ਖਤਰੇ 'ਚ ਆ। ਗੱਲ ਸਮਝ ਰਹੇ ਹੋ, ਹੈਨਾ? ਪਰ ਉਹਨਾਂ ਨੂੰ ਦੇਖੋ, ਖਤਰੇ 'ਚ ਹਰ ਇਨਸਾਨ ਆ।
ਖਤਰੇ 'ਚ ਨਹੀਂ ਹੈਗੇ?
ਜਿਹਨੂੰ ਧਰਮ ਦਾ ਨਹੀਂ ਪਤਾ, ਉਨੀ ਦੇਰ ਉਹ ਖਤਰੇ 'ਚ ਆ। ਜਿੰਨੀ ਜਿੰਨੀ ਦੇਰ ਤੁਹਾਨੂੰ ਧਰਮ ਦਾ ਨਹੀਂ ਨਾ ਪਤਾ, ਆਪਣਾ ਆਪਣੇ ਆਪ ਨੂੰ ਮੂਲ ਦਾ ਨਹੀਂ ਪਤਾ, ਉਨੀ ਦੇਰ ਖਤਰੇ 'ਚ ਆ। ਤੇ ਮੈਂ ਉਹ ਵਿਚਾਰੇ ਧਰਮੀ ਇਨਸਾਨ ਦੂਜਿਆਂ ਤੇ ਤਰਸ ਕਰਦਾ ਆ, ਤੇ ਮੈਂ ਉਹਨਾਂ ਤੇ ਉਹ ਪਿਆਰ ਆਂਦਾ ਵੀ ਐਕਚੁਅਲ 'ਚ ਉਹ ਜਗਿਆਸੂ ਨੇ, ਉਹਨਾਂ ਦੀ ਗਲਤੀ ਨਹੀਂ ਆ, ਉਹਨਾਂ ਨੂੰ ਮੋੜਾ ਗਲਤ ਦਿੱਤਾ ਗਿਆ ਆ। ਤੇ ਉਹਨਾਂ ਨੂੰ ਸਮਝਾਉਣ ਦੀ ਲੋੜ ਹੈ ਵੀ ਐਕਚੁਅਲ 'ਚ ਰਮਿਆ ਹੋਇਆ ਰਾਮ ਜਿਹੜਾ ਅੰਦਰ ਵਸਾ ਕੇ ਰਾਮ ਕਹਿਣ ਮੈਂ ਭੇਦ ਹੈ, ਗੁਰਬਾਣੀ ਕੀ ਕਹਿ ਰਹੀ ਹੈ, ਤੇ ਉਹ ਰਾਮ ਰਾਮ ਜਪ ਕਿੰਨਾ ਆਨੰਦ ਆ ਸਕਦਾ। ਬ੍ਰਹਮ ਮਹੂਰਤ ਟਾਈਮ ਉੱਠ ਕੇ, ਜਿਹਨੂੰ ਕਿ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਆ, ਬ੍ਰਹਮ ਮਹੂਰਤ ਕਹਿੰਦੇ ਆ, ਤੇ ਉਹਨਾਂ ਨੂੰ ਉਹਨਾਂ ਦੀ ਐਗਜ਼ਾਮਪਲਸ ਦੇ ਨਾਲ ਜੋ ਵਰਡ ਬੋਲ ਰਹੇ ਉਹਨਾਂ ਨਾਲ ਆਨੰਦ ਦੇ ਕੇ ਫਿਰ ਉਹਨਾਂ ਨੂੰ ਗੁਰਬਾਣੀ ਦੀ ਗੱਲ ਸਹੀ ਤਰੀਕੇ ਸਮਝਾਈ ਜਾ ਸਕਦੀ, ਜੋ ਮੈਨੂੰ ਲੱਗਦਾ। ਤੇ ਮੇਰਾ ਪ੍ਰਚਾਰ ਕਰਨ ਦਾ ਤਰੀਕਾ ਵੱਖਰਾ ਬਸ।
ਹੁਣ ਤੱਕ ਤੁਸੀਂ ਕਿੰਨੀ ਕੁ ਸੰਗਤ ਨਾਲ ਜੋੜੀ ਆਪਣੀ?
ਸੰਗਤ ਨਹੀਂ ਮੈਂ ਆਪਣੇ ਨਾਲ ਜੋੜੀ, ਪਰਮਾਤਮਾ ਦੇ ਨਾਮ ਦੇ ਨਾਲ ਜੋੜੀ ਹੈ, ਕਿਉਂਕਿ ਮੈਂ ਆਪਣੇ ਨਾਲ ਤਾਂ ਜੋੜਦਾ ਨਹੀਂ, ਮੇਰਾ ਆਪਣਾ ਕੋਈ ਅਸਤਿਤਵ ਨਹੀਂ, ਮੈਂ ਤਾਂ ਕੱਲ੍ਹ ਨੂੰ ਮਰ ਜਾਂ, ਫਿਰ ਕਿਹਨੂੰ ਕਹੋਗੇ, ਠੀਕ ਹੈ ਕਿ ਨਹੀਂ? ਉਹਦੇ ਨਾਮ ਨਾਲ ਜੋੜਨਾ, ਕਿਉਂਕਿ ਉਹਦਾ ਨਾਮ ਆਪਣੇ ਆਪ 'ਚ ਤਾਕਤ ਰੱਖਦਾ। ਉਹ ਤੁਹਾਨੂੰ ਜਦੋਂ ਉਹਦੇ ਪੱਲਾ ਉਹਦੇ ਉਹਦੇ ਉਹਨੂੰ ਬਾਂਹ ਫੜਾ ਦਾਂਗੇ, ਠੀਕ ਹੈ। ਹੁਣ ਮੈਂ ਤੁਹਾਨੂੰ ਕਹਾਂ, ਭਾਜੀ ਉਹ ਦੇਖੋ ਉੱਧਰ ਚੰਦਰਮਾ, ਤੁਸੀਂ ਮੇਰੀ ਉਂਗਲ ਫੜ ਕੇ ਬਹਿ ਜਾਓ, ਕਸੂਰ ਮੇਰਾ ਤਾਂ ਨਹੀਂ, ਹੈ ਨਾ? ਤੁਹਾਨੂੰ ਰੋਸ਼ਨੀ ਵੱਲ ਨੂੰ ਦਿਖਾ ਦੇਣਾ, ਰੋਸ਼ਨੀ ਵੱਲ ਧਿਆਨ ਦਿਓ। ਇਸ ਕਰਕੇ ਮੇਰੇ ਨਾਲ ਜੁੜਨ ਦੀ ਲੋੜ ਨਹੀਂ। ਤੁਹਾਨੂੰ ਧਰਮ ਦੀ ਗੱਲ ਕੀ ਹੈ, ਉਹ ਤੁਹਾਨੂੰ ਕਨਸੈਪਟ ਦੱਸਤਾ, ਤੁਸੀਂ ਉਹਦੇ ਨਾਲ ਜੁੜੋ, ਮੇਰੇ ਨਾਲ ਜੁੜਨ ਦੀ ਥੋੜ੍ਹੀ। ਮੇਰੇ ਲੋਕਟ ਨਾ ਪਾ ਲਿਓ ਕਿਤੇ, ਠੀਕ ਹੈ ਨਾ? ਫਿਰ ਮੈਂ ਵੀ ਪਾਪਾਂ ਦਾ ਭਾਗੀਦਾਰ ਬਣ ਜੂ, ਉਹ ਕੰਮ ਨਹੀਂ ਕਰਨਾ।
ਹੂੰ। ਬੜੀ ਵੱਡੀ ਗੱਲ ਕਹੀ ਹੈ, ਮੇਰੇ ਲੋਕਟ ਨਾ ਪਾ ਲਿਓ।
ਨਹੀਂ, ਬਿਲਕੁਲ ਸਹੀ ਆ, ਠੀਕ ਹੈ, ਕਿਉਂਕਿ ਦੇਖ,
ਇੱਕ ਬਾਬਾ ਹੈ ਜਿਹਦਾ ਸਾਈਨ ਵੀ ਇੱਕ ਹੈ, ਜਿਹਦਾ ਸਾਈਨ ਵੀ ਇੱਕ ਹੈ, ਉਹ ਰੇਪ ਕੇਸ 'ਚ ਅੰਦਰ ਵੀ ਹੋਇਆ ਸੀ, ਬਾਹਰ ਵੀ ਆ ਜਾਂਦਾ, ਪੈਰੋਲ ਤੇ ਵੀ ਆ ਜਾਂਦਾ, ਉਹ ਆਪਣੇ ਲੋਕਟ ਬੜੇ ਪਵਾਉਂਦਾ ਸੀ।
ਅੱਛਾ ਦੇਖੋ ਜੇ, ਅੱਛਾ
ਤੁਸੀਂ ਕਿਹਾ ਪਾਪਾਂ ਦੇ ਭਾਗੀ ਬਣ ਜਾਂਗੇ, ਫਿਰ ਉਹ ਬਾਬੇ ਪਾਪੇ ਦੇ ਜਿਹੜੇ ਆ, ਉਹ ਉਹਨਾਂ ਦੇ ਸਿਰ ਤੇ ਪਾਪ ਚੜੇ ਹੋਏ ਨੇ, ਉਹ ਲੋਕਾਂ ਦੇ ਪਾਪ ਜਿਹੜੇ ਆ ਕੱਟਦੇ ਪਏ ਆ।
ਦੇਖੋ, ਹੁਣ ਮੈਂ ਉਹੀ ਦੱਸਦਾ, ਹੁਣ ਦੇਖੋ, ਹੁਣ ਮੈਂ ਤੁਹਾਨੂੰ, ਤੁਸੀਂ ਆਪਣੇ ਸਵਾਲ ਦਾ ਜਵਾਬ ਆਪ ਦੇ ਰਹੇ ਹੋ, ਤੁਸੀਂ ਆਪਣੇ ਸਵਾਲ ਦਾ ਜਵਾਬ ਆਪ ਦੇ ਰਹੇ ਹੋ।
ਹੂੰ।
ਤੁਸੀਂ ਕਿਹਾ ਵੀ ਇੱਕ ਬਾਬਾ, ਮੈਨੂੰ ਨਹੀਂ ਪਤਾ ਕਿਹਦੀ ਗੱਲ ਕਰ ਰਹੇ ਆ। ਤੁਸੀਂ ਕਿਹਾ ਇੱਕ ਬਾਬਾ ਆ, ਉਹ ਆਪਣੇ ਲੋਕਟ ਵੀ ਪਵਾਉਂਦਾ, ਉਹਦੇ ਤੇ ਬੜੇ ਕੇਸ ਵੀ ਚੱਲਦੇ ਪਏ, ਉਹ ਅੰਦਰ ਵੀ ਆ, ਠੀਕ ਹੈ, ਠੀਕ ਹੈ, ਚਲੋ ਜੋ ਵੀ ਹੈ।
ਪਤਾ ਤੁਹਾਨੂੰ ਲੱਗ ਗਿਆ, ਤੁਸੀਂ ਜਾਣ ਕੇ ਕਹਿੰਦੇ ਵੀ।
ਤੇ ਹੁਣ ਜਗਿਆਸੂ ਜਿਹੜਾ ਹੁੰਦਾ ਨਾ, ਜਗਿਆਸੂ ਜਿਹੜਾ ਹੁੰਦਾ, ਜਗਿਆਸੂ ਹੁੰਦਾ ਆਪਣੇ ਅੰਦਰੋਂ ਧਰਮ ਨਾਲ ਜੁੜਨਾ ਚਾਹੁੰਦਾ, ਪਰ ਜਿਹੜਾ ਜੋੜਨ ਵਾਲਾ ਜੇ ਉਹ ਉਹਨੂੰ ਗਲਤ ਦਿਸ਼ਾ ਲੈ ਕੇ ਆਪਣੇ ਨਾਲ ਜੋੜ ਲੂਗਾ, ਉਹਦਾ ਭੁਗਤਾਨ ਵੀ ਉਰੇ ਹੀ ਕਰ ਰਿਹਾ, ਉਹ ਕਰ ਰਿਹਾ ਨਾ।
ਹੂੰ। ਹੂੰ।
ਮੈਨੂੰ ਤਾਂ ਨਹੀਂ ਕੁਝ ਕਹਿਣ ਦੀ ਲੋੜ,
ਨਹੀਂ, ਪਰ ਹੁਣ ਤਾਂ ਬਾਹਰ ਵੀ ਆ ਜਾਂਦਾ, ਹੁਣ ਤਾਂ ਸਰਕਾਰ ਨਾਲ ਸੈਟਿੰਗ ਹੈ, ਪੈਰੋਲ ਤੇ ਆ ਜਾਂਦਾ ਬਾਹਰ।
ਤੇ ਅੰਦਰ ਵੀ ਤਾਂ ਜਾਂਦਾ ਨਾ। ਨਹੀਂ ਚਲੋ ਉਹ ਤੁਹਾਨੂੰ ਪਤਾ ਹੋ ਸਕਦਾ ਵੀ ਕਿਹਦੇ ਨਾਲ ਸੈਟਿੰਗ ਕੀ ਨਹੀਂ ਹੈਗੀ, ਕਿਉਂਕਿ ਮੇਰਾ ਇਹ ਮੁੱਦਾ ਨਹੀਂ ਹੈ।
ਹੂੰ।
ਮੇਰਾ ਮੁੱਦਾ ਹੈਗਾ ਲੋਕਾਂ ਨੂੰ ਸੱਚ ਦੇ ਨਾਲ ਜੋੜਨਾ।
ਹੂੰ।
ਕੌਣ ਕੀ ਕਰ ਰਿਹਾ, ਕੌਣ ਕੀ ਨਹੀਂ ਕਰ ਰਿਹਾ, ਇਹਦੇ ਤੇ ਮੁੱਦਾ ਨਹੀਂ। ਕੌਣ ਗਲਤ ਕਰ ਰਿਹਾ, ਇਹ ਮੇਰਾ ਮੁੱਦਾ ਨਹੀਂ ਹੈ। ਮੇਰਾ ਮੁੱਦਾ ਹੈਗਾ ਕੀ ਕਰਨਾ ਆ।
ਹੂੰ।
ਹੁਣ ਇੱਕ ਬੱਚਾ ਸ਼ਰਾਰਤ ਕਰ ਰਿਹਾ, ਮੈਂ ਉਹਨੂੰ ਕਹੂੰਗਾ ਓਏ ਆਹ ਕੰਮ ਨਹੀਂ ਕਰਨਾ, ਉਹ ਮੇਰਾ ਪਹਿਲਾਂ ਵਿਰੋਧੀ ਬਣ ਜਾਊਗਾ। ਪਰ ਜੇ ਮੈਂ ਉਹਨੂੰ ਕਹੂੰਗਾ ਆਹ ਕਰਨਾ ਆ, ਹੁਣ ਤੁਹਾਡੇ ਕੋਈ ਬਟਨਾਂ ਵਾਲਾ ਮੋਬਾਈਲ ਆ, ਤੇ ਬਟਨਾਂ ਵਾਲੇ ਮੋਬਾਈਲ ਨੂੰ ਛੁਡਵਾਉਣ ਲਈ ਮੈਂ ਤੁਹਾਨੂੰ ਐਂਡਰੋਇਡ ਦਾ ਮੋਬਾਈਲ ਫੜਾ ਕੇ ਕਹੂੰਗਾ, ਤੇ ਮੈਨੂੰ ਬਟਨਾਂ ਵਾਲਾ ਮੋਬਾਈਲ ਛੁਡਵਾਉਣਾ ਸੌਖਾ ਹੋ ਜਾਊਗਾ, ਹੈ ਨਾ?
ਹੂੰ।
ਤੇ ਇਸ ਕਰਕੇ ਕਿਸੇ ਨੂੰ ਕੀ ਨਹੀਂ ਕਰਨਾ ਉਹਦੇ ਨਾਲੋਂ ਜ਼ਿਆਦਾ ਬਿਹਤਰ ਹੈ ਕੀ ਕਰਨਾ ਉਹ ਪਹਿਲਾਂ ਹੱਥ 'ਚ ਫੜਾਓ, ਫਿਰ ਕੀ ਨਹੀਂ ਕਰਨਾ ਬਾਰੇ ਉਹਨੂੰ ਆਪਣੇ ਆਪ ਪਤਾ ਲੱਗ ਜਾਊ, ਠੀਕ ਹੈ।
ਹੂੰ।
ਪਾਤਸ਼ਾਹ ਨੇ ਨਾ ਕਿਸੇ ਚੀਜ਼ ਨਾਲੋਂ ਹਟਾਉਣ ਤੋਂ ਪਹਿਲਾਂ ਉਹਨੂੰ ਅਗਲੀ ਚੀਜ਼ ਪਹਿਲਾਂ ਹੱਥ 'ਚ ਪਕੜਾਈ ਆ, ਕਿਉਂਕਿ ਪਿਛਲੀ ਚੀਜ਼ ਛੁਡਵਾਉਣ ਦੇ ਲਈ ਅਗਲੀ ਚੀਜ਼ ਦਾ ਥਾਂ ਤਾਂ ਦਿਓ ਉਹਨੂੰ ਪੈਰ ਰੱਖਣ ਲਈ।
ਹੂੰ।
ਤੁਸੀਂ ਅਗਲੀ ਚੀਜ਼ ਫੜਾਈ ਨਹੀਂ, ਪਿਛਲੀ ਛੁਡਵਾਤੀ, ਉਹ ਕਿਸੇ ਜੋਗਾ ਵੀ ਨਹੀਂ ਰਿਹਾ।
ਹੂੰ।
ਤੁਸੀਂ ਕੋਈ ਬੰਦਾ ਕਿਸੇ ਚੀਜ਼ ਦੀ ਪੂਜਾ ਕਰ ਰਿਹਾ, ਤੁਸੀਂ ਉਹਦੀ ਪੂਜਾ ਛੁਡਵਾਤੀ, ਪਰ ਉਹਨੂੰ ਜੁੜਨਾ ਉੱਥੋਂ ਜੋੜ ਕੇ, ਉੱਥੋਂ ਤੋੜ ਕੇ ਉਹਨੂੰ ਜੁੜਨਾ ਕਿਹਦੇ ਨਾਲ, ਉਹ ਤਾਂ ਦਿੱਤਾ ਹੀ ਨਹੀਂ।
ਹੂੰ। ਹੂੰ। ਹੂੰ।
ਤੁਸੀਂ ਤਾਂ ਜ਼ਿਆਦਾ ਪਾਪੀ ਬਣ ਗਏ ਫਿਰ, ਠੀਕ ਹੈ ਨਾ? ਉਹਨੂੰ ਜੋੜਨ ਦੇ ਲਈ ਉਹਨੂੰ ਸਹੀ ਰੂਪ ਦੇਣਾ ਪੈਣਾ, ਉਹਨੂੰ ਮੂਲ ਦੇਣਾ ਪੈਣਾ। ਇਹੀ ਰੀਜ਼ਨ ਆ ਬਹੁਤਾਤ ਗਿਣਤੀ ਪਰਮਾਤਮਾ ਦਾ ਨਾਮ ਜਿਹੜਾ ਆ, ਉਹ ਰਾਮ ਦੇ ਵਜੋਂ ਕੋਈ ਰਾਧੇ ਰਾਧੇ ਕਰ ਰਿਹਾ, ਕੋਈ ਕੁਛ ਕਰ ਰਿਹਾ। ਮੈਂ ਕਹਿੰਦਾ ਆ ਵੀ ਤੁਸੀਂ ਕਿਸੇ ਵੀ ਤਰੀਕੇ ਪਰਮਾਤਮਾ ਦਾ ਨਾਮ ਜਪ ਰਹੇ, ਐਕਚੁਅਲ 'ਚ ਉਹਦੀ ਵਿਧੀ ਕੀ ਆ, ਉਹਦੇ ਨਾਲ ਪ੍ਰੇਮ ਕਿਵੇਂ ਪਾਣਾ। ਉਹ ਨਾਮ ਉਦੋਂ ਭਲੀਭੂਤ ਹੋਊਗਾ ਜਿਵੇਂ ਪਰਮਾਤਮਾ ਸਾਰਿਆਂ ਦਾ ਆ, ਪੂਰੀ ਕਾਇਨਾਤ ਦਾ ਆ, ਉਸੇ ਤਰ੍ਹਾਂ ਤੁਹਾਨੂੰ ਵੀ ਆਪਣੇ ਅੰਦਰੋਂ ਲੋਕਾਂ ਚੋਂ ਦਵੇਸ਼, ਊਚ ਨੀਚ, ਜਾਤ ਪਾਤ, ਅਮੀਰੀ ਗਰੀਬੀ, ਇਹ ਸਾਰੀਆਂ ਚੀਜ਼ਾਂ ਨੂੰ ਆਪਣੇ ਦਿਮਾਗ ਚੋਂ ਕੱਢਣੀ ਪੈਣੀ, ਤੁਹਾਨੂੰ ਸਾਰਿਆਂ ਦੇ ਹੋਣਾ ਪੈਣਾ, ਤਾਂ ਉਹਨੇ ਅੰਦਰੋਂ ਭਲੀਭੂਤ ਹੋਣਾ, ਨਹੀਂ ਤਾਂ ਜ਼ਮੀਨ ਨਹੀਂ ਤਿਆਰ ਹੋਣੀ। ਜਿੰਨਾ ਮਰਜ਼ੀ ਜਪੀ ਜਾਓ ਤੁਸੀਂ, ਨਾਮ ਬਾਣੀ ਜਪਣ ਦੇ ਬਾਵਜੂਦ ਵੀ ਤੁਸੀਂ ਆਪਸ 'ਚ ਲੜੀ ਜਾਓਗੇ, ਪੈਸੇ ਲਈ ਲੜੀ ਜਾਓਗੇ, ਤੁਸੀਂ ਲੋਕਾਂ ਨਾਲ ਵਿਵਾਦ ਵੀ ਕਰੋਗੇ, ਤੁਸੀਂ ਲੋਕਾਂ ਨਾਲ ਕੌੜਾ ਵੀ ਬੋਲੋਗੇ, ਅਗਲੇ ਤੁਹਾਨੂੰ ਕਹਿਣ ਆ ਇਹਦਾ ਧਰਮੀ ਹੋਣ ਦਾ ਕੀ ਫਾਇਦਾ, ਇੰਨਾ ਪਾਠ ਕਰਦਾ ਫਿਰ ਵੀ ਦੇਖੀ ਇਹਦੇ ਬੋਲੀ ਦੇਖ ਲੈ ਇਹਦੀ ਕਿੱਦਾਂ ਦੀ ਹੈ ਨਾ।
ਹੂੰ
ਕਿਉਂਕਿ ਜਿਹੜਾ ਧਰਮੀ ਹੁੰਦਾ ਨਾ, ਉਹਦੀ ਬੋਲੀ ਬਹੁਤ ਮਿੱਠੀ ਹੁੰਦੀ, ਉਹ ਕਿਸੇ ਦੀ ਵਿਰੋਧਤਾ ਨਹੀਂ ਕਰਦਾ, ਬਟ ਉਹਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਬੰਦਾ ਗਲਤ ਕਰ ਰਿਹਾ ਉਹਨੂੰ ਰਾਹ ਕੀ ਦਿਖਾਣਾ। ਹੁਣ ਕੋਡਾ ਰਾਖਸ਼ ਜੀ ਸੀ ਜਿਹੜਾ, ਉਹਨੂੰ ਕੋਡਾ ਗੁਰਮੁਖ ਬਣਾਤਾ।
ਹੂੰ
ਸੱਜਣ ਠੱਗ ਸੀ ਜਿਹੜਾ, ਉਹਨੂੰ ਸੱਜਣ ਗੁਰਮੁਖ ਬਣਾਤਾ, ਹੈ ਨਾ।
ਗੁਰਮੁਖ ਬਣਾਤਾ।
ਤੇ ਗੁਰੂ ਸਾਹਿਬ ਨੇ ਉਹਦੀ ਵਿਰੋਧਤਾ ਨਹੀਂ ਕਰਨਗੇ, ਗੁਰੂ ਸਾਹਿਬ ਨੇ ਉਹਨੂੰ ਇਹ ਦੱਸਿਆ ਕਿ ਕਰਨਾ ਕੀ ਆ, ਉਹਨੂੰ ਰਾਹ ਦਿੱਤਾ ਨਾ, ਉਹਨੂੰ ਗਲਵੱਕੜੀ ਚ ਲਿਆ।
ਹੂੰ ਹੂੰ
ਹੁਣ ਮੈਨੂੰ ਦੱਸੋ, ਬਿਮਾਰ ਬੰਦੇ ਨੂੰ ਡਾਕਟਰ ਦੀ ਜ਼ਿਆਦਾ ਜ਼ਰੂਰਤ ਹੈ ਜਾਂ ਸਿਹਤਮੰਦ ਨੂੰ?
ਹੂੰ ਬਿਮਾਰ ਨੂੰ।
ਦੱਸੋ। ਵੈਰੀ ਗੁੱਡ, ਤੁਸੀਂ ਆਪ ਸਵਾਲਾਂ ਦੇ ਜਵਾਬ ਦੇ ਰਹੇ ਹੋ, ਦੇਖੋ, ਹੈ ਨਾ।
ਹੂੰ
ਤੇ ਜਿਹੜਾ ਬੰਦਾ ਸ਼ਰਾਰਤੀ ਹੈ, ਜਿਹਨੂੰ ਧਰਮ ਦਾ ਨਹੀਂ ਪਤਾ, ਉਹਨੂੰ ਜਾ ਕੇ ਮੈਨੂੰ ਧਰਮ ਦੀ ਗੱਲ ਦੱਸਣੀ ਜ਼ਰੂਰੀ ਹੈ। ਜਿਹਨੇ ਪਹਿਲਾਂ ਹੀ ਗਾਤਰਾ ਪਾਇਆ, ਨਾਮ ਬਾਣੀ ਜਪ ਰਿਹਾ, ਵਾਹਿਗੁਰੂ ਜਪ ਰਿਹਾ, ਉਹਨੂੰ ਜਾ ਕੇ ਮੈਂ ਕਹੀ ਜਾਵਾਂ ਭਾਜੀ ਤੁਸੀਂ ਸਵੇਰੇ ਉੱਠ ਕੇ ਨਿਤਨੇਮ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਦੱਸੋ ਮੈਨੂੰ ਕਿਹੜੀ ਚੀਜ਼ ਸਹੀ ਹੈ?
ਹੂੰ ਹੂੰ
ਜਿਹਨੂੰ ਨਹੀਂ ਪਤਾ ਉਹਦੇ ਤੱਕ ਪਹੁੰਚਾਵਾਂ ਤਾਂ ਹੀ ਫਾਇਦਾ ਆ।
ਹੂੰ
ਜਿਹੜਾ ਬੱਚਾ 10ਵੀਂ ਨਹੀਂ ਪੜ੍ਹਿਆ ਉਹਨੂੰ 10ਵੀਂ 'ਚ ਦਾਖਲ ਕਰਨ ਦਾ ਫਾਇਦਾ ਆ, ਠੀਕ ਹੈ।
ਹੂੰ
ਜਿਹੜਾ 10ਵੀਂ ਪੜ੍ਹ ਗਿਆ, BA ਤੇ ਪਹੁੰਚ ਗਿਆ, ਮੈਂ ਉਹਨੂੰ ਚੱਕ ਕੇ ਕਹਾਂ ਭਾਜੀ ਤੂੰ 10ਵੀਂ ਜਾ ਵਾਪਸ, ਨਹੀਂ
10ਵੀਂ ਵਾਲੇ ਨੂੰ PhD ਵੀ ਤਾਂ ਕਰਾ ਸਕਦੇ ਹੋ।
ਹੈ। ਬਿਲਕੁਲ ਕਰਾ ਸਕਦੇ, ਪਰ ਉਹਨੂੰ
10ਵੀਂ ਵਾਲੇ ਨੂੰ ਬੈਚਲਰ ਕਰਾ ਕੇ, ਮਾਸਟਰ ਕਰਾ ਕੇ, ਫਿਰ PhD ਵੀ ਕਰਾ ਸਕਦੇ ਹੋ ਤੁਸੀਂ।
ਹਾਂ, ਪਰ ਸਟੈਪ ਬਾਏ ਸਟੈਪ ਜਾਣਾ ਪੈਣਾ ਨਾ, ਸਟੈਪ ਬਾਏ ਸਟੈਪ ਜਾਣਾ ਪੈਣਾ।
ਹੂੰ ਹੂੰ
ਜਿੱਥੇ ਉਹਦੀ ਅਟਕ ਹੈ ਉਹਨੂੰ ਅਗਲੀ ਪੌੜੀ ਦਿਖਾਣੀ ਪੈਣੀ ਹੈ, ਹੈ ਨਾ।
ਹੂੰ
ਤੇ ਇਸੇ ਤਰੀਕੇ ਆਪਣੀ ਜਿਹੜੀ ਬਹੁਤਾਂਤ ਗਿਣਤੀ ਆ, ਉਹਨਾਂ ਨੂੰ ਆਪਸ ਦੇ ਵਿੱਚ ਉਹਨਾਂ ਦਾ ਜਿਹੜਾ ਝਗੜਾ ਚੱਲਿਆ, ਉਸ ਝਗੜੇ ਨੂੰ ਸਮਾਪਤ ਜਿਹੜਾ ਉਹ ਧਰਮ ਹੀ ਕਰਾ ਸਕਦਾ।
ਹੂੰ।
ਧਰਮ ਦੀ ਐਕਚੁਅਲ ਵੈਲਿਊ ਕੀ ਹੈ, ਉਸ ਦੇ ਲਈ ਮੈਂ ਇਹ ਕਦਮ ਚੱਕਿਆ ਵੀ ਜੇ ਲੋਕਾਂ ਦੇ ਵਿੱਚ ਰਾਮ ਰਾਮ ਜਪਣ ਦੀ ਹੈ, ਐਕਚੁਅਲ ਦੇ ਵਿੱਚ ਵੀ ਰਾਮ ਦਾ ਅਸਲ ਮੰਤਵ ਕੀ ਹੈ ਤੇ ਰਾਮ ਨੂੰ ਅੰਦਰ ਹਿਰਦੇ 'ਚ ਕਿਵੇਂ।